ਫ਼ਤਹਿਗੜ੍ਹ ਸਾਹਿਬ ਦੇ ਉਦਯੋਗਿਕ ਨਗਰ Mandi Gobindgarh ਦੇ ਸਥਾਨਕ Jain Model School ਦੇ ਨੇੜੇ ਉਸ ਸਮੇਂ ਅਫਰਾ ਤਫਰੀ ਦਾ ਮਾਹੌਲ ਬਣ ਗਿਆ ਜਦੋਂ ਦੇਰ ਸ਼ਾਮ ਕਾਰ ਸਵਾਰ ਲੁਟੇਰਿਆਂ ਨੇ ਇੱਕ ਵਪਾਰਕ ਫਰਮ ਤੋਂ ਕਰੀਬ 15 ਲੱਖ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਵਾਰਦਾਤ ਨੂੰ 6 ਲੁਟੇਰਿਆਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਜਾਣਕਾਰੀ ਦੇ ਅਨੁਸਾਰ ਇੱਥੇ ਪੈਂਦੀ ਇੱਕ ਨਿੱਜੀ ਕੰਪਨੀ ਦੇ ਵਿਖੇ ਸ਼ਾਮ 7 ਵਜੇ ਦੇ ਕਰੀਬ ਅਣਜਾਣ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਅਤੇ 6 ਲੁਟੇਰਿਆਂ ਦੇ ਵਿੱਚੋਂ ਦੱਸਦੇ ਕਿ ਇੱਕ ਲੁਟੇਰਾ ਕਾਰ ਦੀ ਡਰਾਈਵਰ ਸੀਟ ਤੇ ਬੈਠਾ ਰਿਹਾ ਅਤੇ 5 ਲੁਟੇਰੇ ਕੰਪਨੀ ਦੀ ਦੁਕਾਨ ਦੇ ਸਾਹਮਣੇ ਆਏ ਅਤੇ ਦੁਕਾਨ ਦੇ ਵਿੱਚ ਬੈਠੇ ਅਜੇ ਕੁਮਾਰ ਅਤੇ ਉਸ ਦੇ ਨੌਕਰ ਹਿਮਾਂਸ਼ੂ ਅਤੇ ਨਿਖਿਲ ਨੂੰ ਦੁਕਾਨ ਦੇ ਸ਼ੀਸ਼ੇ ਦਾ ਤਾਲਾ ਖੋਲ੍ਹਣ ਨਹੀਂ ਲਈ ਕਿਹਾ। ਜਦੋਂ ਦੁਕਾਨਦਾਰ ਨੇ ਤਾਲਾ ਨਾ ਖੋਲ੍ਹਿਆ ਤਾਂ ਫਿਰ ਲੁਟੇਰਿਆਂ ਨੇ ਗੋਲੀ ਮਾਰ ਕੇ ਦੁਕਾਨ ਦੇ ਸਾਹਮਣੇ ਲੱਗੇ ਸ਼ੀਸ਼ੇ ਤੋੜ ਕੇ ਰਿਵਾਲਵਰ ਦੀ ਨੋਕ ਤੇ ਦੁਕਾਨ ਦੇ ਅੰਦਰ ਦਾਖਲ ਹੋਏ ਅਤੇ ਦੁਕਾਨ ਅੰਦਰ ਰੱਖੇ ਕਰੀਬ 15 ਲੱਖ ਦੇ ਨਾਲ ਭਰਿਆ ਹੋਇਆ ਬੈਗ ਲੁੱਟ ਕੇ ਉਹ ਫਰਾਰ ਹੋ ਗਏ। ਲੁੱਟ ਦੀ ਵਾਰਦਾਤ ਦੇ ਸੰਬੰਧੀ ਪੁਲਿਸ ਨੂੰ ਸੂਚਨਾ ਮਿਲਦੇ ਹੀ ਡੀਐਸਪੀ ਗੁਰਦੀਪ ਸਿੰਘ ਸੰਧੂ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਫੋਨ ਆਇਆ ਸੀਗਾ, ਇਹ ਦੁਕਾਨ ਹੈਗੀ, ਇਹਨਾਂ ਦਾ ਟ੍ਰੇਡਿੰਗ ਦਾ ਕੰਮ ਹੈਗਾ ਤੇ ਇੱਥੇ ਕੁਛ ਆਏ ਸੀ ਕਾਰ ਤੇ ਸ਼ੱਕੀ ਵਿਅਕਤੀ ਨੇ ਤੇ ਇੱਥੋਂ ਲੁੱਟ ਖੋਹ ਕਰਕੇ ਗਏ ਨੇ। ਅਸੀਂ ਪਰਚਾ ਦੇ ਕੇ ਤਫਤੀਸ਼ ਕਰ ਰਹੇ ਹਾਂ ਤੇ ਉਹਨੂੰ ਜਲਦੀ ਟਰੇਸ ਕਰਾਂਗੇ। ਜਲਦੀ ਟਰੇਸ ਕਰਕੇ ਤੇ ਤੁਹਾਨੂੰ ਪਤਾ ਜਿੰਨੀਆਂ ਪਹਿਲਾਂ ਵੀ ਕਦੇ ਵਾਰਦਾਤਾਂ ਹੋਈਆਂ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹ ਸਾਰੀਆਂ ਟਰੇਸ ਹੋਈਆਂ ਨੇ, ਖਾਸ ਕਰਕੇ Mandi Gobindgarh ਦੀਆਂ, ਤੇ ਇਹਦਾ ਤੁਹਾਨੂੰ ਛੇਤੀ ਰਿਜ਼ਲਟ ਦੇਵਾਂਗੇ।
ਸੋ ਕਿੰਨੇ ਕੁ ਦੀ ਜਿਹੜੀ ਲੁੱਟ ਨੂੰ ਅੰਜਾਮ ਦਿੱਤਾ ਗਿਆ?
ਪੰਜ ਛੇ ਬੰਦੇ ਦੱਸ ਰਹੇ ਆ।
ਕਿੰਨੇ ਅਮਾਉਂਟ?
ਉਹ ਅਸੀਂ ਚੈੱਕ ਕਰਦੇ ਹਾਂ ਜੀ, ਅਜੇ ਉਹਦੇ ਬਾਰੇ ਸਾਨੂੰ ਕੋਈ ਪੂਰੀ ਫਿਗਰ ਨਹੀਂ ਕਿ ਡਿਟੇਲ ਲੈਂਦੇ ਹਾਂ ਇਹਨਾਂ ਤੋਂ ਤੇ ਫਿਰ ਅੱਗੇ ਤੁਹਾਨੂੰ ਜਿਵੇਂ ਵੀ ਹੋਏਗਾ ਵਧੀਆ ਚੈੱਕ ਕਰ ਰਹੇ, ਉਹ ਸਾਰਾ ਚੈੱਕ ਕਰ ਰਹੇ ਹਾਂ ਕਿ ਹੁਣ, ਕਿਉਂਕਿ ਮੇਰੀ ਬੇਨਤੀ ਤੁਹਾਨੂੰ ਇਹ ਹੈ ਵੀ ਜਿੰਨਾ ਚਿਰ ਟਰੇਸ ਨਹੀਂ ਹੁੰਦਾ, ਅਸੀਂ ਕੁਛ ਸਾਡੇ ਤਫਤੀਸ਼ ਦਾ ਪਾਰਟ ਹੁੰਦਾ, ਇਹਨੂੰ ਅਸੀਂ ਸੀਕ੍ਰੇਟ ਰੱਖਣਾ ਚਾਹੁੰਦੇ ਹਾਂ ਤੇ ਜਦੋਂ ਟਰੇਸ ਹੋਏਗੀ ਤੁਹਾਡੇ ਨਾਲ ਪੱਕਾ ਸ਼ੇਅਰ ਕਰਾਂਗੇ ਔਰ ਅੱਛੀ ਤਰ੍ਹਾਂ ਸ਼ੇਅਰ ਕਰਾਂਗੇ।
ਕੋਈ ਸੀਸੀਟੀਵੀ ਸਰ ਆਇਆ?
ਅੰਦਰ ਬੈਠੇ ਸੀਗੇ ਆਫਿਸ ਦੇ ਨਾਲ ਦੋ ਮੁੰਡੇ ਜਿਹੜੇ ਕੰਮ ਕਰਦੇ ਸੀ ਉਹ ਬੈਠੇ ਸੀਗੇ ਤੇ ਇੱਕਦਮ ਹੀ ਇੱਥੇ ਇੱਕ ਸਵਿਫਟ ਕਾਰ ਆਈ ਹੈ ਤੇ ਅੰਦਰ ਇੱਥੇ ਆਉਣ ਦੀ ਕੋਸ਼ਿਸ਼ ਕਰੀ ਉਹਨਾਂ ਨੇ, ਕਹਿੰਦੇ ਗੇਟ ਖੋਲ੍ਹੋ ਜੀ, ਗੇਟ ਖੋਲ੍ਹੋ, ਤੇ ਮੂੰਹ ਬੰਨੇ ਹੋਏ ਸੀ ਇੱਕ ਦੋ ਜਣੇ ਨੇ। ਤੇ ਜਦੋਂ ਗੇਟ ਮੈਂ ਖੋਲ੍ਹਿਆ ਨਹੀਂ ਹੈਗਾ, ਉਹਨਾਂ ਨੇ ਜੀ ਉੱਥੇ ਪਿਸਟਲ ਕੱਢ ਕੇ ਤੇ ਗੋਲੀ ਮਾਰੀ ਹੈ ਤੇ ਅੰਦਰ ਆ ਗਏ। ਉਹ ਅੰਦਰ ਆ ਕੇ ਮੈਨੂੰ ਕਹਿੰਦੇ ਕੈਸ਼ ਦੱਸ ਕਿੱਥੇ ਹੈ, ਕਹਿੰਦੇ ਨਹੀਂ ਤੇਰੇ ਵੀ ਮਾਰਾਂਗੇ।
ਤੁਸੀਂ ਕਿੰਨੇ ਵਿਅਕਤੀ ਦੇਖੇ?
ਮੈਂ ਦੇਖੇ ਸੀ 4 ਤੋਂ 5 ਜਣੇ ਦੇਖੇ ਸੀ ਮੈਂ।
ਗੋਲੀ ਚੱਲਣ ਦੀ ਜਿਹੜੀ ਗੱਲ ਕਰ ਰਹੇ ਹੋ, ਕਿੱਥੇ ਗੋਲੀ ਚੱਲੀ ਹੈ?
ਸ਼ੀਸ਼ੇ ਦੇ ਉੱਪਰ ਮਾਰੀ ਹੈ ਜੀ, ਜਿਹੜਾ ਆਫਿਸ ਦਾ ਆਪਣਾ ਸ਼ੀਸ਼ਾ ਉਹਦੇ ਉੱਪਰ ਮਾਰੀ ਹੈ ਜੀ।
ਪਹਿਲਾਂ ਤੋਂ ਗੇਟ ਲੌਕ ਸੀ?
ਹਾਂਜੀ, ਲੋਕ ਸੀਗਾ ਜੀ, ਸ਼ੀਸ਼ਾ ਲੋਕ ਲੱਗਿਆ ਹੋਇਆ ਸੀ।
ਤੁਸੀਂ ਅੰਦਰ ਕਿੰਨੇ ਬੰਦੇ ਸੀ?
ਅਸੀਂ ਤਿੰਨ ਜਣੇ ਸੀਗੇ ਜੀ।
ਅੱਛਾ, ਤੁਹਾਡੇ ਕੋਈ ਕਿਤੇ ਕੋਈ ਨੁਕਸਾਨ ਵਗੈਰਾ?
ਨਹੀਂ, ਸਾਡੇ ਕੁਝ ਵੀ ਨਹੀਂ ਹੋਇਆ ਜੀ। ਮੈਂ ਉਹਨੂੰ ਕਿਹਾ, ਮੈਂ ਮੇਰੇ ਕੁਛ ਨਾ ਕਰਿਓ, ਮੈਂ ਤਾਂ ਉਹਨਾਂ ਨੂੰ ਹੀ ਰਿਕੁਐਸਟ ਕਰੀ ਸੀਗੀ।
ਕਿੰਨੀ ਅਮਾਉਂਟ ਸੀ?